ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਲੋਕਾਂ ਦਾ ਰਾਜ ਦੇ ਕੇ ਐਸਾ ਜਿਤਾਊਂ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਯਾਦ ਆਊਗਾ। ਨੇ ਜਿਹੜੇ ਮੇਰਾ ਰੱਬ ਨੇ, ਹਰ ਪੰਜਾਬੀ ਮੇਰੇ ਸਾਫੇ ਦਾ ਲਾੜਾ ਹੈ। ਤੇ ਨਵਜੋਤ ਸਿੰਘ ਸਿੱਧੂ ਗੁਰੂਆਂ ਪੀਰਾਂ ਦੀ ਸਿਰਜੀ ਇਸ ਧਰਤੀ ਤੇ ਜਿੱਥੇ ਸਿੱਧੂਆਂ ਦਾ ਮੁੱਢ ਬੰਨਿਆ, नाम ही खो दोगे तो किधर जाओगे और पहचान खो दोगे सिद्धू तो बिखर जाओगे। ਇਹ ਕੀ ਦੇਣਾ ਸ਼ਿਖਰ ਮਨਾਰਾ ਨੇ, ਉਹ ਜਿਸ ਦਰ ਤੇ ਝੋਲੀ ਭਰ ਜਾਏ ਉਹ ਦਵਾਰ ਮੁਬਾਰਕ ਹੁੰਦਾ ਹੈ, ਉਹ ਦਵਾਰ ਮੁਬਾਰਕ। ਇਹ
ਹੈ। ਇਹਦੇ ਬਾਰੇ ਕੋਈ ਉਂਗਲ ਕਰਕੇ ਦਿਖਾਵੇ। ਜੇ ਜਵਾਨ ਸੀ, ਦੇਸ਼ ਲਈ ਕ੍ਰਿਕਟ ਖੇਡੀ ਤੇ ਨਾਮ ਨਾ ਖੱਟਿਆ। ਜਦੋਂ ਹੋਰ ਕ੍ਰਿਕਟ ਤੋਂ ਸੰਨਿਆਸ ਲਿਆ ਤਾਂ ਟੀਵੀ ਸੈਲੀਬ੍ਰਿਟੀ ਦੇ ਤੌਰ ਤੇ ਸਾਹਮਣੇ ਆਇਆ, ਵਿਦੇਸ਼ਾਂ ਵਿੱਚ ਨਾਮ ਨਾ ਖੱਟਿਆ। ਤੇ ਨਾਲ ਇੱਕ ਹੋਰ ਦੱਸ ਦਈਏ ਤੁਹਾਨੂੰ, ਜੇ ਪੋਲਿਟਿਕਸ ਦੇ ਵਿੱਚ ਆਇਆ ਤਾਂ ਹੁਣ ਤੱਕ ਮੁੱਖ ਤਾਂ ਚਲੋ ਪੰਡਾਲ ਸਾਰਾ ਭਰਿਆ, ਪਰ ਸੱਜੇ ਪਾਸੇ ਖਾਲੀ ਜਗ੍ਹਾ ਹੈਗੀ ਹੈ ਖੜਨ ਲਈ, ਇੱਧਰ ਆ ਜਾਣ ਤੇ ਨਾਲ ਤਾਂ ਕਿ ਆਪਾਂ ਪੂਰੇ ਪ੍ਰੋਗਰਾਮ ਦਾ ਆਨੰਦ ਮਾਣ ਸਕੀਏ। ਤੇ ਨਾਲ ਇੱਕ ਬੇਨਤੀ ਆਈ ਹੈ ਪ੍ਰਬੰਧਕਾਂ ਵੱਲੋਂ।
ਵਾਲੇ ਵੀਰਾਂ ਦਾ, ਨਗਰ ਨਿਵਾਸੀਆਂ ਦਾ, ਪੰਚਾਂ ਸਰਪੰਚਾਂ ਦਾ, ਲੀਡਰ ਸਾਹਿਬਾਨਾਂ ਦਾ, ਸਿੱਧੂ ਸਾਹਿਬ ਦੀ ਪੂਰੀ ਟੀਮ ਦਾ ਧੰਨਵਾਦ ਕਰਦਾ। ਮੇਰੇ ਜਿੰਨੇ ਵੀ ਸਾਥੀ ਸਾਹਿਬਾਨ ਵੱਡੀ ਗਿਣਤੀ ਦੇ ਵਿੱਚ ਯੂਥ ਇੱਥੇ ਪਹੁੰਚਿਆ, ਕਿਸੇ ਦਾ ਨਾਂ ਲੈਣ, ਕਿਉਂਕਿ ਬਹੁਤ ਵੱਡੀ ਗਿਣਤੀ ਤੁਸੀਂ ਪਹੁੰਚੇ ਹੋ।